ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਪ੍ਰਗਿੰੜੀ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਬਿੰਦੇ ਦੇ ਕੋਲ ਆਏ ਹਾਂ। ਸੋ ਸਾਰੇ ਆਪਣੇ ਭਰਾ ਜਾਣਦੇ ਆ, ਠੀਕ ਆ ਜੀ। ਜਿਹੜੇ ਨਵੇਂ ਭਰਾ ਜੁੜੇ ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਬਿੰਦੇ ਵੀਰ ਹੋਣਾਂ ਦੇ ਕੋਲ ਪਸ਼ੂ ਆਉਂਦੇ ਰਹਿੰਦੇ ਆ ਰੂਟੀਨ ਦੇ ਵਿੱਚ, ਵਹਿੜਾਂ ਦੀ ਵਿਕਰੀ ਹੁੰਦੀ ਆ, ਖਾਸ ਤੌਰ ਤੇ ਵਹਿੜਾਂ ਹੀ ਲਿਆਉਂਦੇ ਆ ਵੀਰ ਹੋਣੀ ਤੇ ਵਹਿੜਾਂ ਲਿਆ ਕੇ ਸੇਲ ਕਰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਦੋ ਨਗ ਤੁਹਾਨੂੰ ਦਿਖਾਉਣੇ ਆ, ਦੋਨੋਂ ਵਹਿੜਾਂ ਤਾਜ਼ੀਆਂ ਸੂਈਆਂ ਨੇ। ਤਰੀਕ ਅੱਜ 3 ਦਸੰਬਰ, ਸਮਾਂ ਮਾਰਨਿੰਗ ਦੇ ਕੋਈ 9 ਵਜੇ ਦਾ। ਸੋ ਸਾਰੇ ਭਰਾਵਾਂ ਨੂੰ ਬੇਨਤੀ ਆਪਾਂ ਸਟਾਰਟਿੰਗ ਦੇ ਵਿੱਚ ਹੀ ਕਰਦੇ ਆ, ਕੋਈ ਵੀ ਸੱਜਣ ਵੀਰ ਆਪਣੀ ਵੀਡੀਓ ਵੇਖ ਕੇ ਆ ਰਿਹਾ ਤੇ ਆਪਣੀ ਇੱਥੇ ਆਣ ਕੇ ਇੱਕ ਟਾਈਮ ਚਲੋ, ਦੋ ਟਾਈਮ ਚਲੋ, ਤਿੰਨ ਟਾਈਮ ਚਲੋ, ਠੀਕ ਆ ਜੀ। ਕੋਈ ਭਰਾ ਮੇਰਾ ਦੂਰ ਨੇੜਿਓਂ ਨਹੀਂ ਆ ਜਾ ਸਕਦਾ ਤੇ ਵੀਡੀਓ ਕਾਲ ਤੋਂ ਤਸੱਲੀ ਕਰਾ ਲਓ। ਉਹਦੇ ਵਿੱਚ ਵੀ ਤੁਸੀਂ ਤਸੱਲੀ ਕਰਕੇ ਵੇਖ ਸਕਦੇ ਜੇ ਵੀ ਚਵਾਈ ਕਿਹੋ ਜੀ ਆ। ਹੋ ਸਕਿਆ ਤਾਂ ਆਪਾਂ ਬਿਲਕੁਲ ਵੀਡੀਓ ਦੇ ਵਿੱਚ ਵੀ ਤੁਹਾਨੂੰ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿਆਂਗੇ। ਹਰੀਕੇ ਪੱਤਣ ਤੋਂ ਸਿਰਫ ਕੋਈ 7 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਪ੍ਰਗਿੰੜੀ ਆ, ਪਨਗੋਟਾ ਪਿੰਡ ਨੇੜੇ ਆ, ਇੱਧਰ ਨੰਦੋਰ ਤੇ ਇੱਧਰ ਤਕਰੀਬਨ ਤੁਸੀਂ ਬੱਠੇ ਭੈਣੀ ਪਿੰਡ ਦੀ ਗੱਲ ਕਰ ਲਈਏ, ਸੈਦਪੁਰ ਹੋ ਗਿਆ, ਵੱਡੀ ਕਿਰਤੋਵਾਲ, ਇਹ ਨੇੜੇ ਨੇੜੇ ਦੇ ਪਿੰਡ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਬਿੰਦੇ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂ, ਚੜ੍ਹਦੀ ਕਲਾ ਵੀਰ ਜੀ, ਕਿਰਪਾ ਬਾਪੂ ਦੇ।
ਮਹਾਰਾਜ ਠੀਕ ਠਾਕ? ਹੋਰ ਬਿੰਦੇ ਭਰਾ?
ਹਾਂ, ਵਧੀਆ ਵਧੀਆ ਵੀਰ ਜੀ।
ਸ਼ੁਕਰ ਹੈ ਮਾਲਕ ਦਾ।
ਹਾਂਜੀ।
ਬਿੰਦੇ ਵੀਰ, ਦੋ ਨਗ ਨੇ ਅੱਜ ਆਪਣੇ ਭਰਾਵਾਂ ਨੂੰ ਦਿਖਾਉਣੇ ਜਿਹੜੇ, ਦੋਨੋਂ ਤਾਜ਼ੀਆਂ ਸੂਈਆਂ ਨੇ।
ਹਾਂਜੀ, ਦੋਵੇਂ ਸੂਈਆਂ ਤਾਜ਼ੀਆਂ ਵੀਰ ਜੀ। ਇੱਕ ਦੇ ਮਗਰ ਵੱਛੀ ਤੇ ਇੱਕ ਮਗਰ ਵੱਛਾ ਵੀਰ ਜੀ।
ਠੀਕ ਆ ਜੀ।
ਹਾਂਜੀ।
ਵਹਿੜਾਂ ਚੰਗੀਆਂ ਨੇ ਵੈਸੇ, ਮਜ਼ਬੂਤ ਨਿੱਗਰ ਆ ਕਰਮਾਂ ਵਾਲੀਆਂ ਹਨਾ।
ਹਾਂਜੀ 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 ਵੀਰ ਜੀ।
ਬਾਕੀ ਚਵਾਈ ਚੁਵੀ ਦੀਆਂ ਚੰਗੀਆਂ ਭਰਾ।
ਵੀਰ ਜੀ, ਇੱਕ ਨੰਬਰ ਚਵਾਈ ਨਾ ਵੀਰ ਜੀ, ਮੈਂ ਡੰਗਰ ਦੇ ਕਿਸੇ ਦੀ ਨਿਕਲੂ ਆਪਣੇ ਦੀ ਨਾ ਭੂਰ ਨਾ ਛੱਟਾ ਕੋਈ ਵਾਧ ਘਟਦਾ, ਉਹ ਆਪਣੇ ਹੁੰਦਾ ਮਾਲ ਸਹੀ ਹੈ।
ਠੀਕ ਆ ਜੀ। ਹਾਂ
ਦੁੱਧ ਲੀਟਰ ਉਧਰ ਦੀ ਹੋ ਜੇ ਹੋ ਜੇ, ਪਰ ਥਣ ਨਾ ਮਾੜਾ ਨਿਕਲੂ ਕਿਸੇ ਡੰਗਰ ਦਾ ਜਾ ਕੇ ਭੂਰ ਛੱਟੇ ਤੋਂ।
ਹਾਂ ਬਿਲਕੁਲ। ਬਿੰਦੇ, ਉਦੋਂ ਵੀ ਆਪਾਂ ਤਿੰਨ ਵਹਿੜਾਂ ਵਿਖਾਈਆਂ ਸੀ, ਮਾਲ ਵੇਚ ਗਿਆ ਉਸੇ ਦਿਨ ਹੀ।
ਉਦੋਂ ਸੇਲ ਹੋ ਜਾਂਦੀਆਂ ਵੀਰ ਜੀ, ਉਦੋਂ ਉਦੋਂ ਹੀ ਵਿਕ ਜਾਂਦਾ ਵੀਰ ਜੀ।
ਚਲੋ ਬਹੁਤ ਵਧੀਆ ਗੱਲ ਆ।
ਹਾਂਜੀ
ਬਾਕੀ ਅੱਜ ਵੀ ਜਿਹੜੀਆਂ ਦੋਸਤੋ ਵਹਿੜਾਂ ਸਾਫ਼ ਸੁਥਰੀਆਂ ਨੇ, ਪੂਰੀ ਤਸੱਲੀ ਦੇ ਨਾਲ ਦਿਖਾਵਾਂਗੇ ਭਰਾਵਾਂ ਨੂੰ। ਮਾਲ ਵੀਰ ਲਿਆਉਂਦਾ ਪੂਰਾ ਭਰੋਸੇਯੋਗ ਮਾਲ ਹੁੰਦਾ, ਸਾਫ਼ ਸੁਥਰਾ ਹੁੰਦਾ। ਚਲੋ ਅੱਜ ਤੱਕ ਆਪਾਂ ਕਾਫੀ ਵੀਡੀਓ ਪਾ ਚੁੱਕੇ ਹਾਂ ਵੀਰ ਦੀਆਂ, ਕਿਸੇ ਭੈਣ ਭਰਾ ਨੇ ਪਸ਼ੂ ਲਿਜਾ ਕੇ ਇਹ ਨਹੀਂ ਆਖਿਆ ਵੀ ਕੋਈ ਦੱਸਿਆ ਜਿਹੜਾ ਦੁੱਧ ਘੱਟ ਨਿਕਲਿਆ ਜਾਂ ਪਸ਼ੂ ਕੋਈ ਚਵਾਈ ਦਾ ਮਾੜਾ ਕਹਿ ਕੇ ਦਿੱਤਾ ਗਿਆ। ਬਾਕੀ ਜਿੱਡੇ ਕੱਦ ਕਾਠ ਦੱਸਾਂਗੇ ਉਸ ਬਿਹਾਵ ਉਸ ਹਿਸਾਬ ਕਿਤਾਬ ਨਾਲ ਤੁਸੀਂ ਸੌਦਾ ਕਰ ਲਿਓ। ਮੁੱਲ ਬਿਲਕੁਲ ਜਾਇਜ਼ ਕਰਾਂਗੇ ਤੇ ਜਾਇਜ਼ ਮੁੱਲ ਰਹਿਣਗੇ ਬਿਲਕੁਲ ਬਿੰਦੇ ਇਸੇ ਤਰ੍ਹਾਂ ਹੀ ਆ।
ਹਾਂਜੀ ਹਾਂਜੀ ਵੀਰ ਜੀ।
ਲੈਣ ਦੇਣ ਵਾਲੇ ਮੁੱਲ ਹੁੰਦੇ ਵੀ ਮਿੰਟੋ ਮਿੰਟੀ ਸੌਦੇ ਹੋ ਜਾਂਦੇ ਆ।
ਹਾਂ, ਲੈਣ ਦੇਣ ਵੀਰ ਜੀ, ਉਹ ਮਿੰਟੋ ਮਿੰਟ ਵੀਰ ਜੀ ਲੋਕੀ ਘਰੇ ਘਰੇ ਆਉਂਦੇ ਹੋਣੇ, ਡੰਗਰ ਕੋਈ ਇੱਕ ਹੁੰਦਾ ਨਹੀਂ ਖੁਰਲੀ ਦੇ, ਉਦੋਂ ਵੇਚਦਾ ਜੀ ਸ਼ਾਰਟ ਤੇ।
ਠੀਕ ਆ ਜੀ, ਠੀਕ ਆ।
ਹਾਂਜੀ ਜੀ।
ਚਲੋ ਕਰਦੇ ਹਾਂ ਸ਼ੁਰੂਆਤ ਬਿੰਦੇ ਵੀਰ, ਪਹਿਲੇ ਨੰਬਰ ਤੋਂ ਇਸੇ ਬੈੜ ਤੋਂ ਕਰ ਲਈਏ ਜਾਂ ਇਸੇ ਤੋਂ ਕਰ ਲਓ।
ਚਲੋ ਵੀਰ ਜੀ, ਫਿਰ ਇਹ ਤੋਂ ਕਰ ਲਓ, ਨਿੱਕੀ ਛੋਟੇ ਕਰ ਲਈਏ ਵੀਰ ਜੀ।
ਠੀਕ ਆ ਜੀ।
ਹਾਂਜੀ
ਲੈ ਵੀਰੇ ਇੱਧਰ ਵਿਖਾ ਦਿਆ ਜੀ ਮਾੜਾ ਜਿਹਾ, ਇਸੇ ਬੈੜ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ। ਪਹਿਲੇ ਨੰਬਰ ਤੇ ਦੋਸਤੋ ਵਹਿੜ ਆ, ਪੂਰੀ ਗੱਲਬਾਤ ਕਰਦੇ ਹਾਂ, ਠੀਕ ਆ ਜੀ। ਸੋ ਬਿੰਦੇ ਵੀਰ, ਪਹਿਲੇ ਨੰਬਰ ਤੇ ਜਿਹੜੀ ਆਹ ਵਹਿੜ ਆਪਣੇ ਕੋਲ ਖੜੀ ਆ, ਕੀ ਵੇਰਵਾ ਇਹਦਾ?
ਵੀਰ, ਦੂਜਾ ਸੂਆ ਜਿਆਦਾ ਵੀਰ ਜੀ, ਮਗਰ ਵੱਛੀ ਜੀ ਵੀਰ ਜੀ ਇਹਦੇ।
ਦੂਜਾ ਸੂਆ। ਠੀਕ ਆ ਜੀ,
ਤੇ ਵੀਰ ਜੀ ਕੱਲ ਰਾਤ ਦੀ ਸੂਈ ਜੋ, ਕੱਲ ਰਾਤ ਆ।
ਠੀਕ ਆ ਜੀ। ਲਓ ਜੀ, ਦੂਜਾ ਸੂਆ ਦੋਸਤੋ ਤੇ ਕੱਲ ਰਾਤੀ ਸੂਈ ਆ, ਠੀਕ ਆ ਜੀ।
ਹਾਂਜੀ, ਜੇ ਜਿਹਦੀ ਵੀਡੀਓ ਆਪਣੇ ਕੋਲ ਪ੍ਰੋਪਰ ਕੋਈ ਨੇ ਮੰਗਾਉਣੀ ਉਹ ਵੀ ਸ਼ੱਕ ਉਹ ਆਪਣੇ ਵੀਡੀਓ ਹੈਗੀ ਆਪਣੇ ਕੋਲ।
ਮਗਰ ਆ ਵੱਛੀ ਆ ਗਈ ਨਾ।
ਮਗਰ ਵੱਛੀ ਜੀ ਇਹਦੇ।
ਲਓ ਜੀ, ਆ ਵੱਛੀ ਆ ਮਗਰ, ਫੀਮੇਲ ਕਾਫ
ਹਾਂਜੀ, ਨਾਲ ਇਹ ਨਾੜੂਆਂ ਨਾਲ ਹੀ ਇਹਨੂੰ ਕੋਈ ਆਖੇ ਉਤਰਾਂ ਝੂਠ ਮਰੀ ਜਾਂਦੇ, ਨਾੜੂਆਂ ਨਾਲ ਹੀ ਆ।
ਆ, ਨਹੀਂ ਨਾੜੂਆ ਨਾਲ ਆ, ਠੀਕ ਆ ਜੀ।
ਹਾਂਜੀ, ਇਹ ਚੱਕਰ ਤੇ ਵੀਰ ਜੀ ਇੱਕ ਬੋਲੇ ਪਲਾਂ ਨੇ ਬੋਲਾ ਪਾਉਂਦੇ, ਉਹ ਪਲਾਂ ਦਾ ਬੋਲਾ ਹੈਗਾ ਜੀ ਨਹੀਂ ਹੈਗਾ, ਇਹ ਚੱਕਰ ਆ।
ਸੋ ਕੱਲ ਦੀ ਸੂਈ ਆ, ਦੂਜਾ ਸੂਆ ਹਨਾ। ਹਾਂ, ਤੇ ਬੋਲਾ ਬਿੰਦੇ ਵੀਰ ਕਿੰਨਾ?
ਦੁੱਧ ਵੀਰ ਜੀ ਉਹ 12 ਕਿਲੋ ਬੋਲਾ ਵੀਰ ਜੀ, 10 ਕਿਲੋ ਗਰੰਟੀ ਦਿੰਦੇ ਆਪਾਂ ਬੋਲੇ ਦੀ।
10 ਕਿਲੋ ਦੀ ਗਰੰਟੀ ਰਹੂਗੀ।
ਹਾਂਜੀ, 10 ਕਿਲੋ ਜੀ।
ਲਓ ਜੀ, 11 12 ਵੀ ਹੋ ਸਕਦਾ ਬੋਲਾ ਤੇ 10 ਕਿਲੋ ਦੀ ਬਿੰਦਾ ਵੀਰਾਂ ਦਾ ਵੀ ਗਰੰਟੀ ਆ।
ਹਾਂ, 10 ਕਿਲੋ ਦੀ ਵੀਰ ਜੀ ਗਰੰਟੀ। ਹਾਂਜੀ, ਮੈਂ ਨਾ ਵੀਰ ਜੀ ਗੱਲਾਂ ਗਾ ਵੀਰ ਜੀ, ਚੋਣਾ ਵੀ ਡੰਗਰ ਇੱਕ ਮਾੜਾ ਭੂਰਨਾ ਛੱਟਾ ਥਾਂ ਵੀ ਰੂ ਵਰਗੇ ਪੋਲੀ ਵੀਰ ਜੀ, ਥਾਣਾ ਤਾਂ ਡੰਗਰ ਹੀ ਮਾੜਾ ਲੈਣਾ ਕਿਤੇ ਵੀਰ ਜੀ।
ਬਿੰਦਾ ਬਹੁਤੀ ਸਾਫ ਸੁਥਰੀ ਹੈ ਲੇਵੇ ਦੀ ਹਨਾ, ਚੰਗੀ ਗੱਲ ਆ।
ਹਾਂ ਵੀਰ ਜੀ, ਚੱਕਰ ਚੋਂ ਹਾਂ ਸਾਰੇ ਭੈਣ ਭਰਾਵਾਂ ਚੋਣਾ ਜਾਂ ਜਿਆਦੀਆਂ ਭੈਣਾਂ ਚੋਂਦੀਆਂ ਤੇ ਫਿਰ ਵੀਰ ਜੀ ਥਾਣ ਮਾੜਾ, ਫਿਰ ਉਹ ਵੀਰ ਜੀ ਫੱਬਦਾ ਨੀ ਡੰਗਰ।
ਲਓ ਜੀ, ਥਣ ਬਹੁਤ ਵਧੀਆ ਲੱਗਾ ਕਰਮ ਵਾਲੀ ਨੂੰ। ਹਾਂ ਲਓ ਜੀ, ਹਾਈਟ ਕੱਦ ਵੀ ਇਹਦਾ ਮੀਡੀਅਮ ਮੰਨ ਕੇ ਲੈ ਲਿਆ ਜੇ।
ਹਾਂਜੀ
ਇੱਕ ਵੱਡੀ ਨਾਲ ਖੜੀ ਆ ਵੈੜ, ਠੀਕ ਆ ਜੀ, ਉਹਦੇ ਹਿਸਾਬ ਵੰਡ ਨਾਲ ਮੇਰੇ ਭਰਾ ਤੁਸੀਂ ਇੱਕ ਆਈਡੀਆ ਲਾ ਲਿਆ ਜੇ।
ਹਾਂਜੀ ਹਾਂਜੀ।
ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਥੋੜਾ ਸੂ ਸੁਵਾ ਦੇ ਵਿੱਚ ਆ ਹਨਾ, ਸੂਈ ਸਵਾਈ ਆ, ਥੋੜਾ ਜਿਹਾ ਪਸ਼ੂ ਤਹਿ ਤੂਜੀ ਲਾ ਜਾਂਦਾ, ਬਾਕੀ ਉੱਥੇ ਦਿਹਾੜੀਆਂ ਵੀ ਸਿਆਲੀ ਆ।
ਹਾਂ, ਸੂਈ ਵੀ ਥੋੜੇ ਲੱਪਾ ਲਾਇਆ ਇਹਨੇ ਵੈੜ ਨੇ। ਹਾਂਜੀ ਹਾਂਜੀ
ਆਹ ਵੇਖੋ ਜੀ, ਸੋ ਲੇਵਾ ਬੜਾ ਟਿਕਾਣੇ ਤੇ, ਠੀਕ ਆ ਜੀ। ਸੋ ਮੇਨ ਗੱਲ ਆ ਵੀ ਜਿਹੜੀ ਲੇਵੇ ਅਡਰ ਦੀ ਸਾਫ ਸੁਥਰੀ ਹੈ ਕਰਮਾਂ ਵਾਲੀ, ਠੀਕ ਆ ਜੀ। ਸੋ 10 ਕਿਲੋ ਮੰਨ ਕੇ ਤੁਸੀਂ ਸੌਦਾ ਕਰ ਲਿਓ ਜੀ, 10 ਕਿਲੋ ਇਹਦੇ ਥੱਲੇ ਇਸ ਵਕਤ ਬੋਲਾ ਹੈ।
ਹਾਂਜੀ।
ਕਰੋ ਚੈੱਕ, ਠੀਕ ਆ ਜੀ।
ਥਾਣ ਦਿਖਾ ਦਿਓ ਕਿ ਮਾੜਾ ਵੀਰ ਜੀ, ਕੋਈ ਨਾ ਕਿ ਆਖੇ ਥਾਣ ਮਾੜਾ,
ਹਾਂ ਵੇਖੋ, ਮਾਰੋ ਨਿਗਾਹ, ਠੀਕ ਆ ਜੀ। ਆ ਚੈੱਕ ਕਰੋ, ਕੋਈ ਗੱਲ ਆ।
ਥੋੜੀ ਕਾਲੀ ਪੈਂਦੀ ਸੂਈ ਕਰਕੇ
ਬਿੰਦੇ ਐ ਨੂੰ ਮੋੜਦੇ ਜਾਂ ਕੋਈ ਲੰਮਾ ਐ ਨੂੰ ਕਰਿਆ, ਕਰੋ ਚੈੱਕ, ਠੀਕ ਆ ਜੀ। ਸੋ ਵੈੜ ਸਾਫ ਸੁਥਰੀ ਹੈ ਜਿੰਨੀ ਵੀ ਅੱਗੇ ਮੇਰਾ ਭਰਾ ਜਿੰਨੀ ਕੁ ਚੰਗੀ ਸੇਵਾ ਕਰ ਲਓਗੇ ਓਨਾ ਆਪਾਂ ਦੁੱਧ ਲੈ ਲੈਂਦੇ ਆ ਜਾਨਵਰ ਤੋਂ। ਚਵਾਈ ਦੀ ਚੰਗੀ ਨਿਕਲੀ ਆ, ਬਾਕੀ ਬੌਲਾ ਜਿੰਨਾ ਤੁਹਾਨੂੰ ਦੱਸ ਦਿੱਤਾ, ਠੀਕ ਆ ਜੀ, ਓਨਾ ਬੌਲਾ ਇਹਦੇ ਥੱਲੇ ਹਾਜ਼ਰ ਆ।
ਬਹੁਤ ਜ਼ਿਆਦਾ ਵੀਰ ਜੀ।
ਆ ਲੈ ਆ ਮਾਰੋ ਨਿਗਾਹ, ਠੀਕ ਆ ਬਿੰਦੇ ਵੀਰ। ਬਾਕੀ ਸੋਹਣਾ ਸੋਹਣਾ ਵਿਖਾਲਾ ਥੱਲੇ ਹਨਾ, ਲੇਵੇ ਲੂਵੇ ਦੀ ਸਟਾਰਟਿੰਗ ਚੰਗੀ ਆ, ਬਾਕੀ ਬੈਕ ਸਾਈਡ ਵੀ ਲੇਵਾ ਪੂਰਾ ਸੈਂਟਰ ਦੇ ਵਿੱਚ।
ਹਾਂ ਵੀਰ ਜੀ, ਬਹੁਤ ਜ਼ਿਆਦਾ ਵੀਰ ਜੀ। ਹਾਂਜੀ ਹਾਂਜੀ ਵੀਰ, 20 ਕਿਲੋ ਦੁੱਧ ਭਰਾ ਦੂ ਬੱਚੀ ਵੀਰ ਜੀ। ਵੀਰ ਜੀ 20 ਕਿਲੋ ਦੁੱਧ ਭਰਾਊਗੀ ਵੀਰ ਜੀ ਵੇਰ ਕੇ।
ਹਾਂ
ਹੁਣ 10 ਹੋਏ 12 ਕਿਲੋ ਬੋਲੋ, 10 ਕਿਲੋ ਗਰੰਟੀ ਤੇ 2 ਘੱਟ ਦੱਸਦੇ ਅਗਲਿਆਂ ਨੂੰ।
ਆ ਬਿਲਕੁਲ ਨਹੀਂ ਚਵਾ ਜੂਗੀ ਕਰਮਾਂ ਵਾਲੀ, ਉਤੋਂ ਸਰੀਰੋਂ ਵੀ ਥੋੜਾ ਰਾਜੀ ਹੋ ਗਈ ਨਾ, ਭਰਪੂਰ ਗਈ ਤਾਂ ਦੁੱਧ ਨੇ ਚਵਾਈ ਨਾ ਜ਼ਿਆਦਾ।
12 ਕਿਲੋ ਹੀ ਵੀਰ ਜੀ। ਹਾਂਜੀ ਵੀਰ ਜੀ, ਥਾਣ ਵੇਖੋ ਵੀਰ ਜੀ, ਬਹੁਤ ਜ਼ਿਆਦਾ ਵੀਰ ਜੀ, ਸਾਫ ਸੁਥਰੀ ਵੱਛੀ ਬਹੁਤ ਜ਼ਿਆਦਾ।
ਹਾਂ
ਥਾਣ ਵੇਖੋ ਵੀਰ ਜੀ।
ਪਰ ਬਿੰਦੇ ਇੱਕ ਗੱਲ ਆ ਵੀ ਚਲੋ ਜਿੰਨਾ ਕੁ ਆਪਾਂ ਰੇਟ ਚਾਹੇ ਡਿਮਾਂਡ ਕਰਨੀ ਹੈ ਤੁਸੀਂ, ਉਹ ਹਿਸਾਬ ਨਾਲ ਕਰਮਾਂ ਵਾਲੀ 15 15 16 16 ਕਿਲੋ ਵੀ ਨਾਰਮਲ ਚਵਾਈ ਗਈ ਤਾਂ ਬਹੁਤ ਵਧੀਆ।
ਹਾਂਜੀ ਹਾਂਜੀ। ਨਹੀਂ ਵੀਰ ਜੀ, ਜੇ ਵੀਰ ਜੀ ਜਿਹੜੇ ਸੇਵਾ ਦੇ ਆਉਂਦਾ ਵੀਰ ਜੀ, ਸੇਵਾ ਕਰਨਾ ਜਿੰਨਾ ਮੇਰੇ ਝੋਲੀ ਵੀਰ ਜੀ ਮਸ਼ੀਨਾਂ ਏ, ਇਹ ਚੱਕਰ ਹੋ ਜਾਂਦਾ ਵੀਰ ਜੀ।
ਆਹ ਇਸੇ ਤਰ੍ਹਾਂ ਹੀ ਆ।
ਹਾਂਜੀ, ਜਿਸ ਗੱਲ ਦਾ ਸੇਵਾ ਦੇ ਆਉਂਦੀ ਵੀਰ ਜੀ।
ਤੇ ਹਾਂ ਗੱਲ ਸੇਵਾ ਤੇ ਮੁੱਕਣੀ ਆ। ਬਿੰਦੇ ਕੀ ਮੁੱਲ ਕੀ ਡਿਮਾਂਡ ਰਹੂਗੀ ਦੀ ਵੈੜ ਦੀ?
ਹਾਂਜੀ ਵੀਰ ਜੀ, ਆਪਾਂ ਮੁੱਲ 60,000 ਕਰਾ ਲਓ ਵੀਰ ਜੀ, ਪਰ ਆਪਾਂ ਮੁੱਲ ਥੋੜੇ ਹਿਸਾਬ ਨਾਲ ਕਰਨੇ ਵੀਰ ਜੀ।
ਹਾਂਜੀ ਹਾਂਜੀ
ਇਹਨਾਂ ਕੋਈ ਆਖੇ ਮੁੱਲ ਗੱਡੀਆਂ ਇਕੱਠੇ ਬੰਨਣ ਡੈ ਪਏ, ਉਹ ਕੰਮ ਨਹੀਂ ਕਰਨਾ ਵੀਰ ਜੀ।
ਆਹ
55,000 ਦੀ ਪਹੁੰਚ ਕਰਨੀ ਵੀਰ ਜੀ।
55,000 ਦੀ।
ਹਾਂਜੀ, ਤੇ ਫਿਰ 52,000 ਦੀ ਵੀਰ ਜੀ।
ਤੇ ਗੱਲ ਇੱਕ ਹੋਰ ਹੁੰਦੀ ਹੈ ਵੀ ਜੇ ਇੱਥੇ ਆਣ ਕੇ ਕੋਈ ਲੈ ਜੇ ਫਿਰ 52 ਦੀ ਆ।
ਹਾਂ, ਉਸ ਤਰ੍ਹਾਂ 55 ਦੀ, ਉਹ ਚੋਂ 500 ਰੁਪਏ ਛੋਟ ਕਰਾਂਗੇ ਭੈਣ ਭਰਾਵਾਂ, 500 ਰੁਪਏ ਛੋਟ ਵੀ ਕਰਾਵਾਂਗੇ ਵੀਰ ਜੀ।
ਲਓ ਜੀ ਉਦਾਂ 55,000 ਦੀ, ਠੀਕ ਆ ਜੀ,
ਆਪਾਂ ਇਹ ਗੱਲ ਨਾ ਕੋਈ ਆਖੇ ਨਾ ਵੀ ਡੰਗਰ ਮਾੜਾ ਵੀਰ ਜੀ, ਮੇਰੇ ਇਹੋ ਅਸੂਲ ਆ, ਡੰਗਰ ਲਵਾ ਕੇ ਪਰ 2000 ਸਹੀ ਪਾ ਡੰਗਰ ਲਵਾ ਕੇ ਚਵਾ ਕੇ ਡੰਗਰ ਫੇਰ ਆਈਦਾ ਵੀਰ ਜੀ। ਥੱਲੇ ਬਹਾ ਕੇ ਆ ਗਏ ਥੱਲੇ ਉਹਨਾਂ ਵੀ ਤਸੱਲੀ ਕਰੋ।
ਬਹੁਤ ਵਧੀਆ ਗੱਲ ਆ ਵੀ। ਵੀ ਕਾਹਲੀ ਕੋਈ ਨਹੀਂ, ਕਾਹਲੀ ਕੋਈ ਨਹੀਂ।
ਇਹ ਨਹੀਂ ਗੱਲ ਵੀ ਦਾਦਾ ਵੀ ਉੱਛੂ ਉੱਛੂ ਕਰਾਂ ਲਾ ਕੇ ਭੱਜ ਆਈਓ, ਕੰਮ ਨਹੀਂ ਆਪਣੇ ਕੋਲ ਹੈਗਾ।
ਹਾਂ
ਆਪਣਾ ਡੰਗਰ ਮੰਗਾ ਲਓ, ਲਵਾ ਕੇ ਚਵਾ ਕੇ ਫਿਰ ਪੈ ਦੋ ਵੀਰ ਜੀ, ਪੈਸੇ ਲੈਣੇ ਆਪਾਂ।
ਹਾਂ ਵੀ ਭੱਜਣਾ ਵੀ ਉਹਨੇ ਆਵੇ, ਜਿਹੜੇ ਪਸ਼ੂ ਖੋਟ ਆ ਉਹਨੇ ਆਖਣਾ ਵੀ ਭੱਜੀ ਜਾਂਦੀ ਹਾਂ
ਹਾਂ ਵੀਰ ਜੀ, ਆਪਣੇ ਕੋਲ ਉਹ ਕੰਮ ਨਹੀਂ ਹੈਗਾ ਹਜੇ ਤੱਕ ਤਾਂ ਕੀ ਜੁਰੇ ਆਪ ਨੂੰ ਆਂਦੇ ਵੀ ਆਪਾਂ ਨਾ, ਜੇ ਮੇਰਾ ਕੋਈ ਜੇ ਫੋਨ ਨਾ ਚੁੱਕਾਂ ਫਿਰ ਮੇਰੀ ਗਲਤੀ, ਫੋਨ ਦਾ ਜਵਾਬ ਨਹੀਂ ਦਿੰਦਾ ਬੰਦਾ ਚੁੱਕ ਕੇ।
ਹਾਂ ਬਸ ਬਸ ਬਸ
ਦੁੱਧ ਵੀ ਦੀ ਲੀਟਰ ਉਧਰ ਦੀ ਹੋ ਸਕਦਾ ਵਾ, ਬਾਅਦ ਚੋਣ ਨਾ ਡੰਗਰ ਮਾੜਾ ਹੋਊ ਕਿਸੇ ਵੀਰ ਜੀ।
ਬਿਲਕੁਲ ਜੀ। ਲਓ ਜੀ ਬਿੰਦੇ ਵੀਰ ਨੇ ਵਿਹਾਰ ਬਣਾਇਆ, ਵਕਾਰ ਬਣਾਇਆ, ਠੀਕ ਆ ਜੀ।
ਹਾਂਜੀ, ਇਹ ਨਹੀਂ ਗੱਲ ਹੈ ਵੀਰ ਜੀ।
ਬਾਕੀ ਉਸ ਹਿਸਾਬ ਨਾਲ ਮਾਲ ਇਹਦਾ ਵਿਕਦਾ।
ਵੀ ਮਾਲ ਕੋ ਸਾਫ ਸੁਥਰਾ ਲਿਆ ਕੇ ਸੇਲ ਕਰਨਾ ਤੇ ਬਹੁਤ ਵਧੀਆ ਚੰਗੀ ਗੱਲ।
ਹਾਂਜੀ ਹਾਂਜੀ,
ਤੇ ਅੱਜ 55,000 ਵੀਰ ਨੇ ਡਿਮਾਂਡ ਕੀਤੀ ਤੇ ਦੇ ਲੈ ਪਹੁੰਚ 52,000 ਚ, 55 ਚ ਪਹੁੰਚ, ਇੱਥੇ ਕੋਈ ਆਣ ਕੇ ਲੈ ਜੇ 52,000 ਦੀ ਆ, 500 ਰੁਪਈਆ 51.5 ਦੀ, 51.5 ਦੀ ਘਰੋਂ ਚਲੀ ਗਈ ਆ, 54.5 ਦੀ ਪਹੁੰਚ ਹੋ ਗਈ ਆ।
ਪਹੁੰਚ ਆ। ਨਹੀਂ, 55 ਪਹੁੰਚ ਆ, ਜੇ ਘਰੋਂ ਖਾਣੀ ਫਿਰ 52 ਦੀ, ਤੇ 500 ਰੁਪਏ ਛੋੜ ਆ। ਹਾਂਜੀ, 51.5 ਦੀ ਘਰੋਂ, ਤੇ ਜੇ ਪਹੁੰਚ ਕਰਾਉਣੀ ਆ 54.5। ਹਾਂਜੀ
ਲਓ ਵੀ ਇਹ ਗੱਲਾਂ ਬਾਤਾਂ ਨੇ, ਠੀਕ ਆ ਜੀ। ਵੈੜ ਚੰਗੀ ਆ, ਬਾਕੀ ਮੇਰਾ ਭਰਾ ਮਾਰ ਲਿਓ ਟਰਾਈ, ਬਹੁਤ ਖੂਬਸੂਰਤ। ਅੱਗੇ ਸੈਕਿੰਡ ਨੰਬਰ ਤੇ ਵਿਖਾਉਣੇ ਆ, ਵੱਡੀ ਕੱਦ ਹਾਈਟ ਦੇ ਵਿੱਚ ਆ।
ਹਾਂਜੀ ਹਾਂਜੀ ਵੀਰ ਜੀ, ਪੂਰੇ ਵੀਰ ਜੀ ਦੂਜਾ ਸੂਆ ਜੇ, ਮੂੰਹੋਂ ਛਿੱਗੀ ਜੋ ਵੀਰ ਜੀ, ਇਹਨੂੰ ਕੀ ਆਖੇ, 6 ਦੰਦ ਵੱਛੀ ਜੋ।
ਇਹ ਫੁੱਲ ਹੀ ਵੱਡੀ ਹਾਈਟ ਕਰਦਾ, ਜਿੱਦਾਂ ਕਿ ਚਲੋ ਆਪਾਂ ਫਾਰਮ ਦੇ ਵਿੱਚ ਵਹਿੜਾਂ ਵੇਖਦੇ ਆ। 6 ਦੰਦ, ਠੀਕ ਆ ਜੀ,
ਹਾਂਜੀ, ਤੇ ਹੁਣ ਵੀਰ ਜੀ ਅੱਜ ਨੂੰ 8 ਤੋਂ 10 ਦਿਨ ਹੋ ਚੱਲੇ ਸੂਈ ਨੂੰ, 8 ਤੋਂ 10 ਦਿਨ ਵੀਰ ਜੀ ਨੂੰ ਸੂਈ ਵੀਰ ਜੀ ਇਹਦੇ, ਦੂਜਾ ਸੂਆ ਜੋ, ਬੱਚਾ ਵੀਰ ਜੀ ਇਹਦੇ ਮਗਰ।
ਠੀਕ ਆ ਭਰਾ। 8-10 ਦਿਨਾਂ ਦੀ ਸੂਈ ਆ, ਦੂਜਾ ਹੀ ਸੂਆ ਹੈ। ਲਓ ਮਗਰ ਇਹਦੇ ਬੱਚਾ ਆ ਗਿਆ। ਲਓ ਜੀ ਮਗਰ ਇਹਦੇ ਬੱਚਾ ਆ ਗਿਆ, ਮੇਲ ਕਾਫ ਆ।
ਹਾਂਜੀ,
ਤੇ ਇਹ ਬਿੰਦਾ ਵੀਰ ਦੱਸੂਗਾ ਬਿੰਦੇ ਕਿੰਨਾ ਦੁੱਧ ਹੈ ਇਸ ਵਕਤ,
ਦੁੱਧ ਵੀਰ ਜੀ ਕੋਈ ਝੂਠ ਮਾਰਨਾ ਝੱਗ ਥਣੇ 20 ਕਿਲੋ ਵੀ ਦਿਖਾਵਾ ਕਰਦੀ ਆ ਜਿਹੜੀ ਵੀਰ ਜੀ, ਜੇ ਝੂਠ ਮਾਰੀ 20 ਕਿਲੋ ਝੱਗ ਥਣੇ ਦੁੱਧ ਹੋ ਜਾਂਦਾ ਵਾ, ਤੇ ਦੁੱਧ ਵੀ ਝੱਗ ਤੋਂ ਬਾਅਦ ਮਿਲਣਗੇ ਫਿਰ ਪਤਾ ਦੁੱਧ ਕਿੰਨਾ ਗਾਂ ਥੱਲੇ, ਫਿਰ 15-16 ਕਿਲੋ ਵੀਰ ਜੀ।
ਮਤਲਬ ਇਹਨੇ ਝੂਠ ਮਾਰਨਾ। ਅੱਛਾ ਅੱਛਾ, ਠੀਕ ਆ ਠੀਕ ਆ। ਹਾਂ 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 ਹਾਂ, ਵੀ ਜਿਹੜਾ ਨੈਟ ਉਹ 15-16,
ਜਿਹੜਾ ਵੀ ਹਾਂ ਝੱਗ ਨਾਲ ਵਿਖਾਵਾ ਜ਼ਿਆਦਾ ਕਰ ਦਿੰਦੇ ਵੀਰ ਡੰਗਰਾ, ਝੱਗ ਨਾਲ ਬਾਲਟੀਆਂ ਦੁੱਧ ਨਹੀਂ ਭਰ ਦਿੰਦੀਆਂ ਫੜ ਕੇ, ਜੋ ਠੰਡਾ ਕਰ 20 ਕਿਲੋ ਕਰਦੀ ਆ, ਜਦੋਂ ਵੀਰ ਝੱਗ ਮਿਲਦਾ ਲੱਭ ਮਿਲਣਗੇ ਫਿਰ ਪਤਾ ਡੰਗਰ ਦਾ, ਫਿਰ ਚੱਲਦੀ ਇਹ ਗੱਲ ਵੀਰ ਜੀ।
ਠੀਕ ਆ ਠੀਕ। ਹਾਂ ਉਹ ਬਖਾਲਾ 20 18 20 ਕਿਲੋ ਤੇ ਕਰਦੀ ਹੋਊਗੀ, ਹੁਣ 16 ਤੋਂ ਬਾਹਰ-ਬਾਹਰ ਚੱਲਣ ਡਈ ਆ। ਲਓ ਜੀ ਦੂਜਾ ਸੂਆ ਤੇ ਬਿੰਦਾ ਵੀਰਾਂ ਦਾ ਵੀ ਛਿੱਗੀ ਆ, 6 ਦੰਦ।
ਆ 6 ਦਿਨ ਸੂਈ ਨੂੰ ਹੋ ਗਏ ਜੋ।
ਆਹ ਲੇਵੇ ਦੀ ਕੁਆਲਿਟੀ ਤੁਹਾਨੂੰ ਦਿਖਾ ਦਈਏ। ਆ ਲਾਗਿਓ ਮੇਰਾ ਵੀਰ ਮਾਰੋ ਨਿਗਾਹ, ਠੀਕ ਆ ਜੀ।
ਹਾਂਜੀ, ਚੋਣ ਨਾ ਵੀਰ ਡੰਗਰ ਮਾੜਾ ਕੋਈ ਆਪਣਾ।
ਚੋਣ ਚਵਾ ਦੇ ਵੀਰਾਂ ਦਾ ਵੀ ਚੰਗੀ ਆ, ਸਾਫ ਸੁਥਰੀ ਨਿਕਲੀ ਆ।
ਹਾਂਜੀ, ਇਹ ਚੱਕਰ ਆ।
ਇਧਰੋਂ ਦੇਖੋ, ਠੀਕ ਆ ਜੀ।
ਹਾਂਜੀ
ਕੱਲੀ ਕੱਲੀ ਨਾੜ ਜਿਹੜੀ ਦਿਖਾਈ ਦਊਗੀ ਲੇਵੇ ਤੇ, ਮੁੱਠੀ ਮੁੱਠੀ ਵਾਲਾ ਥਣ ਆ ਕਰਮ ਵਾਲੀ ਨੂੰ। ਬਾਕੀ ਵਿਰਲਾਂ ਵੁਰਲਾਂ ਤੇ ਆਪ ਤੁਸੀਂ ਨਿਗਾਹ ਮਾਰ ਲਿਓ, ਕਾਫੀ ਸੋਹਣੀ ਸਪੇਸ ਵੰਡ ਆ। ਤੇ ਕੱਦ ਢਾਂਚਾ ਕਰਮ ਵਾਲੀ ਦਾ ਪੂਰਾ ਵੱਡਾ, ਫੁੱਲ ਵੱਡਾ, ਜਿੰਨਾ ਕਹਿ ਲਓ ਓਨਾ ਹੀ ਥੋੜਾ, ਠੀਕ ਆ ਜੀ।
ਹਾਂਜੀ ਹਾਂਜੀ,
ਪੂਰੀ ਵੱਡੀ ਆ ਤੇ ਵੱਡੀ ਕਵਾਂਗੇ। ਬਿੰਦਿਆ ਵੈੜ ਗਾਂਹ ਜਾ ਕੇ ਸਾਂਭਣ ਸੁੰਭਣ ਵਾਲੀ ਆ।
ਸਾਹਮਣੇ ਵੀਰ ਜੀ ਇੱਕ ਨਾ ਉੱਥੇ ਚਾਰ ਖਾਂਦੀ ਰਹੀ, ਆਪਣੇ ਕੋਲ ਚਾਰ ਨਹੀਂ ਹੈਗਾ, ਪੱਠੇ ਪਾਉਂਦੇ ਆ ਬੜਾ ਚਾਰ ਤਾਂ ਖੁੱਲੀ ਰਹਿੰਦੀ ਸੀ ਉੱਥੇ ਇੱਕ ਆ, ਖੁੱਲੇ ਡੰਗਰ ਦਾ ਫਰਕ ਬੜਾ ਵੱਜਦਾ ਵੀਰ ਜੀ।
ਹਾਂ ਹਾਂ, ਲਓ ਜੀ ਕਰੋ ਚੈੱਕ, ਠੀਕ ਆ ਜੀ।
ਹਾਂਜੀ,
ਬਾਕੀ ਬਹੁਤ ਵੱਡਾ ਢਾਂਚਾ, ਵੇਲ ਵੂਲ ਚੰਗੀ ਸਪੈਸ਼ਲ ਆ।
ਕਾਲੀ ਪੈਂਦੀ ਥੋੜੀ ਬੱਚੇ ਕਰਕੇ
ਬਾਕੀ ਥਣ ਲੇਵਾ ਇੱਕ ਵਾਰੀ ਤੁਹਾਨੂੰ ਦਿਖਾਉਣਾ, ਥੋੜਾ ਕਾਹਲੀ ਪੈਂਦੀ ਬੱਚੇ ਦੇ ਕਰਕੇ, ਕੋਈ ਨਹੀਂ ਮਾੜਾ ਡੱਕਣ ਦੀ ਕੋਸ਼ਿਸ਼ ਕਰਦੇ ਆ।
ਥੋੜੀ ਆ।
ਹਾਂ ਬੱਚਾ ਅੰਦਰ ਵੱਜਾ ਨਾ ਥੋੜਾ ਜਿਹਾ।
ਹਾਂਜੀ
ਤੇ ਆਹ ਜਿਹੜਾ ਦੋਸਤੋ ਲੇਵੇ ਲੋਵੇ ਦੇ ਉੱਪਰ ਤੁਸੀਂ ਨਾੜਾਂ ਮਾੜਾ ਜਿਹਾ ਮਾਰੋ ਨਿਗਾਹ, ਠੀਕ ਆ ਜੀ। ਕੱਲੀ ਕੱਲੀ ਨਾੜ ਦਿਖਾਈ ਦਊਗੀ, ਮੋਟੀ ਵੇਨ ਆ। ਆਹ ਤੁਹਾਨੂੰ ਇੱਕ ਬਹਿਣੀ ਵਾਲੇ ਪਾਸਿਓਂ ਦਿਖਾ ਰਹੇ ਆਪਾਂ, ਠੀਕ ਆ ਜੀ। ਸੋ 16 ਜਾਂ 16 ਤੋਂ ਬਾਹਰ-ਬਾਹਰ ਇਸ ਵਕਤ ਦੁੱਧ ਚੱਲਣ ਡਿਆ ਇਹਦੇ ਥੱਲੇ।
ਹਾਂਜੀ
ਅੱਗੇ ਜਿੱਡੀ ਕੁ ਕਿਸੇ ਭਰਾ ਦੀ ਪੁੱਜ ਪਊਗੀ ਓਨੀ ਕੁ ਤੁਸੀਂ, ਠੀਕ ਆ ਜੀ, ਦੁੱਧ ਲੈ ਸਕਦੇ ਜੇ।
ਹਾਂਜੀ ਵੀਰ ਜੀ, ਉਹ 30 ਕਿਲੋ ਦੁੱਧ ਆਂਦੇ ਦਿੰਦੀ ਵੈੜ।
ਹਾਂਜੀ
ਹੁਣ ਵੀਰ ਜੀ ਆਪਾਂ ਜਿੰਨਾ ਚੋਇਆ ਆਪਾਂ ਨੂੰ ਉਹਨੂੰ ਪਤਾ,
ਬਿਲਕੁਲ ਬਿਲਕੁਲ।
ਉਹਦੇ ਕਹਿੰਦੇ 30 ਕਿਲੋ ਭਰਾਉਂਦੀ, ਹੁਣ ਵੀਰ ਜੀ ਪਤਾ ਨਹੀਂ ਵੀਰ ਜੀ ਇਹ ਗੱਲ ਦਾ, ਤੇ ਜਿੰਨਾ ਆਪਾਂ ਚੋਇਆ ਸੀ ਉਹਦਾ ਪਤਾ ਆਪਾਂ ਨੂੰ।
ਆਹੋ ਆ ਵੀ ਜਿੰਨਾ ਹੁਣ ਆਪਾਂ ਚਵਾ ਲੈਣਾ ਗੱਲ ਤਾਂ ਆਪਾਂ ਉਹਦੀ ਕਰਾਂਗੇ ਬਿੰਦੇ।
ਹੁਣ ਉਹ ਚੋਂਦੇ ਹੋ ਵੀਰ ਜੀ, ਉਹ ਪਤਾ ਆਪਾਂ ਨੂੰ। ਵਿਖਾਵਾ ਤਾਂ 20 ਦਾ ਕਰੀ ਜਾਂਦੀ ਆ, ਪਰ ਦੁੱਧ 15-16 ਕਿਲੋ ਹੀ ਆ,
ਆਹ ਬਿੰਦੇ ਮਾੜਾ ਪਰਾਂ ਨੂੰ ਹਿਲਾਇਓ।
ਇਹ ਚੱਕਰ ਵਾ।
ਹਾਂ ਲੈ ਬਿੰਦੇ, ਅੱਜ ਤਾਂ ਉਹ ਗੱਲ ਬਣ ਗਈ ਵੀ ਜਿੱਡਾ ਤੇਰਾ ਕੱਦ ਓਡੀ ਵਹਿੜ ਲੈ ਜਾਂਦੀ ਹੈ ਹਨਾ, ਅੱਜ ਬਰਾਬਰ ਦੀ ਗੱਲ ਹੋਈ ਹੈ।
ਅੱਜ ਪਹਿਲੀ ਵਾਰੀ ਮਿਲੀ ਵੱਡੀ ਬਰਾਬਰ ਦੀ। ਹਾਂ ਵੀਰ ਜੀ, ਉਹ ਦੁੱਧ ਚੜੀ ਆਉਂਦੀ ਵੈੜ, ਰੋਜ਼ ਰੋਜ਼ ਲੀਟਰ ਲੀਟਰ ਵਧੀ ਜਾਂਦੀ ਵੀਰ ਜੀ।
ਬਾਕੀ ਲੇਵਾ ਚੱਡਾ ਚੁੱਡਾ ਚੰਗਾ ਥੱਲੇ ਸਾਫ ਆ।
ਹਾਂਜੀ ਵੀਰ ਜੀ।
ਬਾਕੀ ਨਾੜਾਂ ਨੂੜਾਂ ਕਾਫੀ ਮੋਟੀਆਂ ਦੋਸਤੋ ਦਿਖਾਈ ਦੇਣਗੀਆਂ ਤੁਹਾਨੂੰ, ਪੂਰਾ ਜਿਹੜਾ ਲੇਵਾ ਪੂਰਾ ਨਾੜਾਂ ਦੇ ਨਾਲ ਹੀ ਭਰਿਆ ਪਿਆ, ਠੀਕ ਆ।
ਹਾਂਜੀ
ਸੋ ਚੰਗੇ ਦੁੱਧ ਵਾਲੇ ਪਸ਼ੂ ਦੀ ਚਲੋ ਇਹ ਵੀ ਨਿਸ਼ਾਨੀ ਆ।
ਹਾਂਜੀ
ਮੇਰਾ ਫਾਰਮਰ ਭਰਾ ਕੋਈ ਵੀ ਅੱਗੇ ਚੰਗੀ ਸੇਵਾ ਕਰੇ, ਦੁੱਧ ਤੁਸੀਂ ਵਧੇਰੇ ਲੈ ਸਕਦੇ ਜੀ।
ਹਾਂਜੀ ਹਾਂਜੀ ਵੀਰ ਜੀ, ਮੈਂ ਭਾਵੇਂ ਮੁੱਲ ਵੀਰ ਜੀ ਭਾਵੇਂ 80,000 ਕਰੀ ਚੱਲੀਏ, 75,000 ਦੀ ਪਹੁੰਚ ਕਰਾਂਗੇ ਵੀਰ ਜੀ, ਉਹ 'ਚ 500 ਰੁਪਇਆ ਛੋੜ ਆ।
ਬਿੰਦੇ ਕੀ ਆਫਰ ਕੀ ਪੂਰੀਆਂ ਖੁੱਲੀਆਂ ਛੋਟਾ ਛਾਟਾ ਕਰਕੇ ਕਿੰਨੇ ਦੀ ਦੇਵਾਂਗੇ? ਆ 75 ਦੀ। ਹਾਂ ਨਹੀਂ ਆ
ਹਾਂ ਵੀਰ ਜੀ, ਜੇ ਇੱਥੋਂ ਖੜਦਾ ਕੋਈ ਫਿਰ 71,500 ਦੇ ਦੂੰ ਮੈਂ ਘਰੋਂ ਘਰੋਂ, ਤੇ ਜੇ ਪਹੁੰਚ ਕਰਾਉਣੀ ਫਿਰ 74.5 ਦੀ।
71.5 ਦੀ। ਠੀਕ ਆ ਭਰਾ।
ਲਿਆਂਦੀ 47,000 ਦੀ ਤੇ ਰਾਤ ਮਰ ਗਈ ਵੀਰ ਜੀ, ਉਹ ਕੋਈ ਲਾਮਾ ਦੇਣ ਥੋੜਾ ਜਾਣਾ ਘਰ ਵਾਲਿਆਂ ਨੂੰ ਕਿਤੇ।
ਹਾਂਜੀ ਹਾਂਜੀ, ਲਾਮਾ ਥੋੜਾ ਬਿਲਕੁਲ ਜੂਆ ਜੂਆ
ਇੱਕ ਕਿਸਮਤ ਜੂਏ ਵੀਰ ਜੀ, ਇਹ ਜੋ ਉਹਨਾਂ ਆਪਾਂ ਉਹਨਾਂ ਨੂੰ ਕਹੀਏ ਅਸੀਂ ਉਹਨਾਂ ਲਾਮਾ ਦੇ ਜੀ, ਉਹਨਾਂ ਦਾ ਤੁਹਾਡੀ ਵਿੱਚ ਗਾਂ ਮਰ ਗਈ ਆ ਵੀਰ ਜੀ।
ਬਿਲਕੁਲ ਬਿਲਕੁਲ।
ਉਹਨਾਂ ਘਰ ਚੋਕੇ 9 ਪਰ 9 ਲਈ ਮੈਂ ਰਾਤ ਵੀਰ ਜੀ, ਚਲੋ ਜਿਸ ਤਰ੍ਹਾਂ ਬਿਮਾਰ ਹੋ ਗਈ ਜੋ ਹੈ ਘਾਟਾ ਪੈ ਗਿਆ ਵੀਰ ਜੀ, ਪੈ ਗਿਆ।
ਹਾਂ ਪੈ ਗਿਆ
47 ਲਈ 3000 ਉੱਤੇ ਉੱਤੇ ਲਾ ਵੀਰ ਜੀ, 50,000 ਰਾਤ ਡੁੱਬ ਗਿਆ ਘੰਟੇ 'ਚ ਆਉਂਦੇ ਆ।
ਘੰਟੇ ਚ ਆਉਂਦੇ।
ਤੇ ਵੀਰ ਜੀ ਇਹ ਦਿਲ ਰੱਖਣੇ ਪੈਂਦੇ ਵੀਰ ਜੀ, ਕੀ ਉਹ ਡੰਗਰ ਮਾੜਾ ਬਿਮਾਰ ਹੋ ਚੀਕਾਂ ਮਾਰਦੇ ਪੈਂਦੇ ਵੀਰ ਜੀ, ਸਾਡੇ ਵੀ ਜਿਗਰੇ ਹੀ ਆ।
ਬਿਲਕੁਲ ਬਿਲਕੁਲ, ਬਸ ਬਸ, ਜਿਗਰਾ ਜਿਗਰਾ ਜੀ।
ਹਾਂਜੀ ਵੀਰ ਜੀ, ਘਰੋਂ ਮਾਲ ਲੈਣਾ ਹੁੰਦਾ ਵੀਰ ਜੀ।
ਕੋਈ ਵੀ ਵਪਾਰ ਆ, ਕੋਈ ਬਿਜ਼ਨਸ ਨਹੀਂ, ਇਹਦਾ ਜੂਆ ਹੀ ਆ ਜੀ, ਹਨਾ।
ਇਹਦੇ ਹੁਣ ਇੱਥੇ ਘਰ ਦੀ ਗਰੰਟੀ ਵੀਰ ਜੀ, ਬੂਹਿਆਂ ਬਾਹਰ ਕੋਈ ਗਰੰਟੀ ਨਹੀਂ ਹੈਗੀ ਇਹਦੀ ਆਪਣੀ।
ਕੋਈ ਗਰੰਟੀ ਨਹੀਂ, ਸਾਹਾਂ ਵਾਲੀ ਚੀਜ਼ ਆ।
ਥਾਵਾਂ ਸ਼ਾਇਦ ਵੀਰ ਜੀ ਪਤਾ ਕੀ ਬਣ ਜਾਣਾ ਡੰਗਰਾਂ ਜਾ ਕੇ।
ਬਸ ਬਸ ਬਸ,
ਹਾਂਜੀ, ਹੁਣ ਉੱਥੋਂ ਮੈਂ ਲੱਦੀ ਚੰਗੀ ਭਲੀ ਲਿਆਂਦੀ ਘਰੇ ਤੇ ਰਾਤ ਰਾਤ ਬੱਧੀ, ਰਾਤ ਨੂੰ ਮੈਂ ਡਾਊਨ ਹੋ ਗਈ, ਗਾਂ ਮਰ ਗਈ ਉਦੋਂ ਹੀ।
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ।
ਤੇ ਕੀ ਕਰ ਲਿਆ ਵੀਰ ਜੀ ਉਹਨੂੰ, ਇਹ ਚੱਕਰ ਵੀਰ ਜੀ ਕਰਮ, ਇਹ ਸੌਦੇ ਕਰਮਾਂ ਦੇ।
ਲਓ ਵੀ ਇਹ ਦੋਸਤੋ ਪੂਰੀ ਸਾਹਾਂ ਦੀ ਤੇ ਸਵਾਸਾਂ ਦੀ ਗੇਮ ਆ ਤੇ ਵਾਹ ਭਰੇ ਖੱਲੜ ਨੇ, ਠੀਕ ਆ ਜੀ।
ਹਾਂਜੀ
ਤੇ ਮੇਰਾ ਭਰਾ ਤਸੱਲੀਆਂ ਕਰਕੇ ਲੈ ਕੇ ਜਾਓ, ਅੱਗੇ ਲੈਣੇ ਦੇਣੇ ਬਿੰਦਿਆ ਮੁਕੱਦਰ ਨੇ, ਹਨਾ।
ਹਾਂਜੀ, ਮੁਕੱਦਰ ਮੁਕੱਦਰ ਵੀਰ ਜੀ, ਇੱਥੋਂ ਆਪਾਂ ਨੇ ਥੱਲੀ ਕਰ ਫੁੱਲ ਕਰ ਲਓ ਵੀਰ ਜੀ, ਆਪਾਂ ਘਰੇ ਲਵਾ ਕੇ ਚਵਾ ਕੇ ਫੇਰ ਆਈਦਾ ਵੀ ਨਹੀਂ ਵੀ ਉਤਨਾ ਦਾ ਭੱਜੂ ਭੱਜੂ ਕਰੀਏ।
ਬਸ ਬਸ
ਅਗਲਾ ਆਖਿਆ ਲਵਾਓ, ਲਵਾ ਲਓ, ਚਵਾ ਲਓ ਦਲੀਲ ਨਾਲ, ਜੇ ਫਿੱਟ ਰੱਖ ਲਓ, ਨਹੀਂ ਤੇ ਮੇਰੀ ਗਾਂ ਦੇ ਦਿਓ। ਸਿੱਧੀਆਂ ਖਰੀਆਂ ਗੱਲਾਂ ਵੀਰ ਜੀ।
ਬਸ ਬਸ, ਬਿਲਕੁਲ ਬਿਲਕੁਲ
ਹਾਂ, ਚੋਣ ਡੰਗਰ ਮਾੜਾ ਪੈਂਦਾ ਬਸ ਮੋੜ ਦੋ ਪਿਛਾਂ।
ਬਿਲਕੁਲ ਤਾਂ ਸਨ। ਬਾਕੀ ਮੇਰਾ ਭਰਾ ਠੀਕ ਆ ਜੀ, ਯਕੀਨ ਕਰਕੇ ਲੈ ਕੇ ਜਾਓ, ਆਪਦੀ ਤਸੱਲੀ ਨੂੰ ਪਹਿਲ ਜਰਾ ਦਿਆ ਕਰੋ ਵੀ ਆਪਦੀ ਤਸੱਲੀ ਕਰ ਲਈਏ, ਕਿਉਂਕਿ ਬਾਅਦ ਵਿੱਚ ਕਿਸੇ ਨੂੰ ਕਿੰਤੂ ਪਰੰਤੂ ਕਹਿਣਾ ਉਹ ਮਾੜੀ ਗੱਲ ਆ।
ਹਾਂਜੀ ਹਾਂਜੀ
ਪਹਿਲ ਦੇ ਆਧਾਰ ਤੇ ਪਹਿਲਾਂ ਆਪਦੀ ਤਸੱਲੀ ਕਰਿਆ ਕਰੋ, ਕਿਉਂਕਿ ਪ੍ਰੇਮ ਪਿਆਰ ਹਰੇਕ ਗਾਹਕ ਦਾ, ਖਰੀਦਦਾਰ ਭਰਾ ਦਾ, ਠੀਕ ਆ ਜੀ, ਕਿਸੇ ਵਪਾਰੀ ਭਰਾ ਨਾਲ ਪ੍ਰੇਮ ਪਿਆਰ ਬਣੇ ਵਧੇ, ਤੁਸੀਂ ਇੱਕ ਦੂਜੇ ਤੋਂ ਡੰਗਰ ਪਸ਼ੂ ਖਰੀਦਦੇ ਰਹੋ।
ਹਾਂਜੀ,
ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਬਿੰਦੇ ਇੱਕ ਨੰਬਰ ਕਰ ਦਈਏ ਸਾਨੂੰ।
6258 11270।
ਹਾਂ ਠੀਕ ਹੈ ਭਰਾ।
ਹਾਂਜੀ।
ਸੋ ਧੰਨਵਾਦ ਦੋਸਤੋ ਪੂਰੀ ਵੀਡੀਓ ਵੇਖਣ ਦੇ ਲਈ। ਬਾਕੀ ਦੱਬ ਕੇ ਸ਼ੇਅਰ ਕਰ ਦੇਣੀ ਹੈ ਤੁਸੀਂ, ਤੇ ਮਾਲ ਆਉਂਦਾ ਰਹਿੰਦਾ ਬਿੰਦੇ ਦੇ ਕੋਲ, ਸਾਫ ਸੁਥਰਾ ਵੀਰ ਕੰਮ ਕਰਦਾ, ਠੀਕ ਆ ਜੀ, ਕੋਈ ਧੋਖਾ ਧੜੀ ਵਾਲਾ ਕੰਮ ਨਹੀਂਗਾ। ਫਿਰ ਵੀ ਚਲੋ ਆਪਣੀ ਜਾਂਚ ਪਰਖ ਕਰਨੀ ਤੁਹਾਡਾ ਫਰਜ਼ ਬਣਦਾ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।